ਤੇ ਬੰਦਾ ਲੱਭ ਕੇ ਦੇਤਾ। ਤਾਜ਼ਾ ਚਿਕਨ ਖਾਓ, ਚੰਗਾ ਖਾਓ, ਸਿਹਤਮੰਦ ਬਣੋ, ਜਿਵੇਂ ਕਹੀਏ।
ਬਿਲਕੁਲ ਬਿਲਕੁਲ।
ਆਇਲ ਜਮਾ ਘੱਟ ਹੋਊ, ਤਾਜ਼ਾ ਵੱਢ ਕੇ ਦਊ। ਮੇਰੇ ਪਿੰਡੋਂ ਆ ਵੀਰ ਤੇ 11 ਸਾਲ ਹੋ ਗਏ ਇਹ ਕੰਮ ਦੇ ਵਿੱਚ।
ਤੰਦੂਰੀ ਮੁਰਗਾ ਮਿਲਦਾ ਜੀ।
ਠੀਕ ਹੈ।
ਅਫਗਾਨੀ ਤੰਦੂਰੀ ਮਿਲਦਾ ਜੀ ਆਪਾਂ ਨੂੰ, ਬਿਲਕੁਲ ਚਿੱਟਾ ਜੀ।
ਠੀਕ ਹੈ। ਚਿੱਟਾ।
Butter chicken, chicken chilli, lemon chicken, cream chicken, masala chicken ਜੀ।
ਕਿਆ ਬਾਤ
ਬਹੁਤ ਵਧੀਆ ਮੁਰਗਾ ਜੀ, ਇਹਦੇ ਵਿੱਚ ਕੋਈ ਮੱਖੀ ਨਾ ਬੈਠੇ। ਇਹ ਵੀ ਇਹ ਮਸਾਲੇ ਲੱਗੇ ਪਏ ਨੇ, ਬਿਲਕੁਲ ਤਾਜ਼ੇ ਮਾਲ ਦੇ ਤਿਆਰ, ਬਿਲਕੁਲ ਨੇੜੇ ਹੋ ਕੇ ਦੇਖੋ ਜੀ, ਬਿਲਕੁਲ ਤਾਜ਼ਾ।
ਠੀਕ ਹੈ। ਠੀਕ ਹੈ। ਹਾਂਜੀ ਮਿੱਤਰੋ, ਆਪਾਂ ਖੜੇ ਆ ਪੱਖੋ ਕੈਂਚੀਆਂ, ਜਿਲ੍ਹਾ ਬਰਨਾਲਾ ਤੇ ਬਾਈ ਧਾਲੀਵਾਲ ਚਿਕਨ ਕਾਰਨਰ ਵਾਲੇ ਵੀਰ ਕੋਲ। ਇਹ ਹੈਗਾ ਆਪਣੇ ਪਿੰਡੋਂ ਬਾਈ ਮੱਖਣ ਤੇ ਮਿੱਤਰੋ ਟੋਪ ਦਾ ਚਿਕਨ ਬਣਾਉਂਦਾ ਇਹ ਵੀਰ ਕੋਲੋਂ। ਮਿੱਤਰੋ, ਚਾਹੇ ਤੰਦੂਰੀ ਖਾ ਲਿਓ, ਚਾਹੇ ਸਿੰਪਲ ਖਾ ਲਿਓ, ਸਰਵਿਸ ਵੀ ਤੇਜ਼ ਆ। ਸਭ ਤੋਂ ਵੱਡੀ ਮੇਨ ਚੀਜ਼ ਕੀ ਆ? ਤੇਲ ਚਿਕਨ ਦੇ ਵਿੱਚ ਘੱਟ ਹੋਊਗਾ ਤੇ ਚਿਕਨ ਹੋਊਗਾ ਪੂਰਾ ਤਾਜ਼ਾ। ਹੋਰ ਬਈ ਮੱਖਣ, ਕੀ ਹਾਲ ਚਾਲ ਆ?
ਵਧੀਆ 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 ਭਰਾ, ਵਧੀਆ।
ਬਾਈ ਮੱਖਣ ਆਪਣੇ ਨਾਲ ਆ। ਮੱਖਣ, ਮੈਨੂੰ ਐਂ ਦੱਸ ਪਹਿਲਾਂ ਤਾਂ ਚਿਕਨ 'ਚ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਮਿਲਦੀਆਂ?
ਵੀਰ ਜੀ ਸਤਿ ਸ਼੍ਰੀ ਅਕਾਲ। ਆਪਾਂ ਨੂੰ ਚਿਕਨ ਦੀਆਂ ਵੈਰਾਈਟੀਆਂ ਬਹੁਤ ਮਿਲਦੀਆਂ ਜੀ ਆਪਣੇ ਕੋਲੇ।
ਠੀਕ ਹੈ।
ਤੰਦੂਰੀ ਮੁਰਗਾ ਮਿਲਦਾ ਜੀ।
ਠੀਕ ਹੈ।
ਅਫਗਾਨੀ ਤੰਦੂਰੀ ਮਿਲਦਾ ਜੀ ਆਪਾਂ ਨੂੰ, ਬਿਲਕੁਲ ਚਿੱਟਾ ਜੀ।
ਠੀਕ ਹੈ। ਚਿੱਟਾ।
Butter chicken, chicken chilli, lemon chicken, cream chicken, masala chicken ਜੀ। ਬਹੁਤ ਵਧੀਆ ਬੋਨਲੈਸ ਚਿਕਨ ਮਿਲਦਾ ਬਿਨਾਂ ਤੇਲ ਤੋਂ ਜੀ, ਬਿਲਕੁਲ ਬਿਨਾਂ ਤੇਲ ਤੋਂ, ਬਹੁਤ ਵਧੀਆ, ਬਿਲਕੁਲ ਤਾਜ਼ੇ।
ਕਿਆ ਬਾਤ ਹੈ। ਤੇ ਤਾਜ਼ਾ ਹੋਊ।
ਅਸੀਂ ਆਪਦੇ ਹੀ ਲੈ ਕੇ ਆਪਦੇ ਹੀ ਕੱਟਦੇ ਨੇ, ਨੇਪਾਲੀ ਨੇ ਮੇਰੇ ਕੋਲ ਸਾਰੀ।
ਠੀਕ ਹੈ।
ਤਾਜ਼ਾ ਆਪਦਾ ਲੈ ਕੇ ਆਪਦਾ ਅਸੀਂ ਆਪ ਹੀ ਉਹਨੂੰ ਕਿਸੇ ਤੋਂ ਲੈਂਦੇ ਨਹੀਂ ਅਸੀਂ ਮੁੱਲ ਜੀ।
ਇੱਕ ਚੀਜ਼ ਸੋਨੂੰ ਸੱਜਣੋ ਹੋਰ ਕਲੀਅਰ ਕਰ ਦਿੰਦਾ ਮੈਂ ਸ਼ੁਰੂ ਦੇ ਵਿੱਚ, ਮੇਰੇ ਪਿੰਡੋਂ ਆ ਵੀਰ ਤੇ 11 ਸਾਲ ਹੋ ਗਏ ਇਹ ਕੰਮ ਦੇ ਵਿੱਚ।
ਬਿਲਕੁਲ ਜੀ, 11 ਸਾਲ ਹੋ ਗਏ।
ਜਿਵੇਂ ਕਹਿ ਦਈਏ ਯਾਰ ਪੂਰਾ ਫੁੱਲ ਐਕਸਪੀਰੀਅੰਸ ਆ ਗਿਆ ਹੁਣ ਬਾਈ ਨੂੰ ਵੀ ਕੀ ਕੁਆਲਿਟੀ ਮੂਹਰੇ ਕਸਟਮਰ ਨੂੰ ਦੇਣੀ ਆ। ਟਿਕਾਣਾ ਹੈਗਾ ਇਧਰਲੇ ਪਾਸੇ ਪੱਖੋ ਕੈਂਚੀਆਂ ਦਾ ਚੌਂਕ ਆ, ਠੇਕੇ ਦੇ ਬਿਲਕੁਲ ਨਾਲ ਆ ਧਾਲੀਵਾਲ ਚਿਕਨ ਕਾਰਨਰ। ਤੇ ਹੁਣ ਇਧਰਲੇ ਪਾਸੇ ਅੰਦਰ ਜਾ ਕੇ ਆਪਾਂ ਕਸਟਮਰ ਦਾ ਰਿਵਿਊ ਵੀ ਲਵਾਂਗੇ ਤੇ ਇਧਰਲੇ ਪਾਸੇ ਪਾਇਓ ਚੈਨਲ ਜੀ।
ਇਹ ਤੰਦੂਰੀ ਇਹ ਲਾਏ ਵੇ ਲਿਫਾਫੇ ਜੀ, ਬਿਲਕੁਲ ਇਹ ਤੇ ਮੱਖੀ ਨਾ ਕੋਈ ਬੈਠੇ ਇਸ ਕਰਕੇ। ਉਸ ਤੋਂ ਬਾਅਦ ਜਿਹੜੇ ਜ਼ਿਆਦੇ ਹੁੰਦੇ ਜੀ ਅਸੀਂ ਅੰਦਰ ਲੈ ਜਾਂਦੇ ਆ, ਥਾਲ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਜਿਵੇਂ ਤੰਦੂਰੀ ਮੁਰਗਾ ਜੀ, ਇਹਦੇ ਵਿੱਚ ਕੋਈ ਮੱਖੀ ਨਾ ਬੈਠੇ।
ਠੀਕ ਹੈ।
ਇਹ ਵੀ ਇਹ ਮਸਾਲੇ ਲੱਗੇ ਪਏ ਨੇ, ਬਿਲਕੁਲ ਤਾਜ਼ੇ ਮਾਲ ਦੇ ਤਿਆਰ, ਬਿਲਕੁਲ ਨੇੜੇ ਹੋ ਕੇ ਦੇਖੋ ਜੀ, ਬਿਲਕੁਲ ਤਾਜ਼ਾ।
ਠੀਕ ਹੈ। ਠੀਕ ਹੈ। ਇਹ ਮੱਛੀ ਹੈ ਇਧਰ
ਹਾਂਜੀ, ਇਹ ਤੰਦੂਰੀ ਮੁਰਗਾ ਥਾਲ 'ਚ ਪਾ ਕੇ ਰੱਖ, ਜਦੋਂ ਲੋੜ ਹੁੰਦੀ ਜੀ ਕੱਢ ਕੇ ਅਸੀਂ ਦੁਬਾਰਾ ਦੇ ਦਿੰਦੇ ਆ।
ਯਾਰ, ਇਹ ਚੀਜ਼ ਦੀ ਕੁਆਲਿਟੀ ਇਹਦੀ ਗੱਲ ਵਿਚਾਲੇ ਇਧਰਲੇ ਪਾਸੇ ਜਿੱਥੇ ਚਿਕਨ ਤਿਆਰ ਹੁੰਦਾ ਚਾਰੇ ਪਾਸੇ ਜਾਲੀ ਲੱਗੀ ਵੀ ਆ, ਸਾਰਾ ਕਵਰ ਕਰਿਆ ਵਾ।
ਬਿਲਕੁਲ ਮੱਛੀ ਆ ਜੀ ਜਿਹੜੀ ਸਾਡੇ ਕੋਲ 300 ਰੁਪਏ ਪਾਈਆ ਸੀ, ਉਹ 250 ਕੀਤੀ ਵੀ ਆ।
ਹਾਂਜੀ, 250 ਰੁਪਏ।
ਬਾਦਸ਼ਾਹ ਮੱਛੀ, ਮਲੀ ਮੱਛੀ ਜਿਹੜੀ 300 ਰੁਪਏ ਪਾਈਆ ਸੀ, ਅਸੀਂ ਉਹ 250 ਕੀਤੀ ਵੀ ਆ ਜੀ।
ਠੀਕ ਹੈ। 250 ਨੂੰ ਮਿੱਤਰੋ ਮੱਸੀ ਮਿਲ ਜੂ, ਤੰਦੂਰੀ ਮੱਸੀ ਵੀ ਮਿਲ ਜੂ, ਤੰਦੂਰੀ ਮੁਰਗਾ ਵੀ ਮਿਲ ਜੂ। ਤੇ ਬਾਕੀ ਇਧਰਲੇ ਪਾਸੇ ਅੰਦਰਲੇ ਪਾਸੇ ਕੈਬਨ ਕੂਬਨ ਯਾਰ ਪੂਰੀ ਜਿਵੇਂ ਕਹਦੀਏ ਸੁਵਿਧਾਵਾਂ ਸਾਰੀਆਂ ਦਿੱਤੀਆਂ ਹੋਈਆਂ ਬਾਈ ਨੇ। ਤੇ ਕੈਬਨ ਆਪਾਂ ਚੈੱਕ ਕਰਾ ਦਈਏ ਹੁਣ ਇੱਕ ਦੋ। ਆ ਜਾ ਕੇਰਾ, ਆਹ ਕੈਬਨ ਬਣੇ ਪਿਆ ਤੇ ਇੱਧਰ ਬਾਈ ਬੈਠੇ ਆ, ਮੈਨੂੰ ਲੱਗਦਾ ਹਜੇ ਬਾਈਆਂ ਕੋਲ ਆਰਡਰ ਨਹੀਂ ਪਹੁੰਚਿਆ। ਹੋਰ ਕੀ ਹਾਲ ਆ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਕੀ ਨਾਮ ਆ ਆਪਣਾ?
ਸੇਵਕ ਆ ਵੀਰੇ, ਸੇਵਕ ਸਿੰਘ।
ਬਾਈ ਦਾ ਨਾਮ ਸੇਵਕ ਆ ਤੇ ਮੈਨੂੰ ਲੱਗਦਾ ਇੱਥੇ ਪੱਕੇ ਹੀ ਆਉਂਦਾ ਉਹ ਹਨਾ।
ਹਾਂ ਜੀ, ਪੱਕੀ ਵਧੀਆ ਕੁਆਲਿਟੀ ਵਧੀਆ ਇਹਨਾਂ ਦੀ, ਬਾਕੀ ਸਫਾਈ ਆ।
ਤੇ ਹਾਂ ਠੀਕ ਹੈ।
ਮੇਨ ਗੱਲ ਕੈਬਨ ਬਣੇ ਹੋਏ ਆ।
ਕੈਬਨ ਬਣੇ ਪਿਆ, ਕਈ ਵਾਰੀ ਯਾਰ ਬੰਦੇ ਨੇ ਪਰਦੇ 'ਚ ਵੀ ਕਈ ਵਾਰੀ ਗੱਲ ਖਾਣਾ ਪੀਣਾ ਹੁੰਦਾ ਤੇ ਆਰਡਰ ਆ ਗਿਆ।
ਪਰ ਹੂੰ
ਹੁਣ ਆਹ ਚੀਜ਼ ਰਹਿ ਗਈ ਹੈ ਨਾ ਸੱਚ ਇੱਕ, ਮੈਨੂੰ ਐਂ ਦੱਸ ਆਹ ਆਰਡਰ ਕਿੰਨਾ ਕੁ ਟਾਈਮ ਪਹਿਲਾਂ ਕਰਿਆ ਸੀ?
ਬਸ 10।